ਸਾਰੇ ਸੰਤਾ ਸੇਵਕਾਂ ਨੂੰ ਜੈ ਮਸੀਹ ਕੀ, ਭੈਣ ਭਰਾਵਾਂ ਨੂੰ ਅਤੇ ਬਜ਼ੁਰਗਾਂ ਨੂੰ ਅਤੇ ਮਾਤ ਪਿਤਾਓ ਪਿਤਾਵਾਂ ਨੂੰ ਵੀ ਜੈ ਮਸੀਹ ਕੀ। ਔਰ ਸਾਰੇ ਇਸ ਵੀਡਿਓ ਨੂੰ ਬੜੇ ਚਾਅ ਤੇ ਬੜੇ ਪਿਆਰ ਨਾਲ ਤੇ ਬੜੀ ਧੂਮ ਧਾਮ ਨਾਲ ਦੇਖੋ ਔਰ ਇਹ ਜੇ ਵੀ ਜਗ੍ਹਾ ਤੇ ਜਾਵੇ ਔਰ ਇਸ ਦੇ ਨਾਲ ਸਾਰੀਆਂ ਬਿਮਾਰੀਆਂ, ਪਰੇਸ਼ਾਨੀਆਂ, ਚਿੰਤਾ ਟੈਨਸ਼ਨਾਂ ਸਭ ਦੂਰ ਹੋ ਜਾਣ ਔਰ ਰਸਤੇ ਖੁੱਲ੍ਹ ਜਾਣ। ਇੱਕ ਇੱਕ ਰੂਹ ਜਿਹੜੀ ਭਟਕੀ ਹੈ, ਇੱਕ ਇੱਕ ਰੂਹ ਬਚਾਈ ਜਾਵੇ। ਅੱਜ ਇਸ ਨੂੰ ਬੜੇ ਚਾਵਾਂ ਨਾਲ ਦੇਖੋ ਔਰ ਇਸ ਦੇ ਨਾਲ ਸ਼ਾਂਤੀ ਪਾ ਸਕੋ ਔਰ ਬਹੁਤ ਸਾਰੀਆਂ ਬਰਕਤਾਂ ਪਾ ਸਕੋ। ਔਰ ਸਭ ਨੂੰ ਜੈ ਮਸੀਹ ਕੀ। ਯਹੋਵਾ ਦਾ ਦੁਖਿਆਰਾ ਦਾਸ, ਸਾਡੇ ਪ੍ਰਚਾਰ ਦੀ ਕਿਹਨੇ ਪ੍ਰਤੀਤ ਕੀਤੀ ਅਤੇ ਯਹੋਵਾ ਦੀ ਭੁਜਾ ਕਿਹਦੇ ਤੇ ਪ੍ਰਗਟ ਹੋਈ? ਉਹ ਤਾਂ ਕੂੰਬਲ ਵਾਂਗੂ ਅਤੇ ਸੁੱਕੀ ਧਰਤੀ ਵਿੱਚੋਂ ਜੜ ਵਾਂਗੂ ਫੁੱਟ ਨਿਕਲਿਆ। ਉਸ ਦਾ ਨਾ ਕੋਈ ਰੂਪ ਸੀ, ਨਾ ਕੋਈ ਸਰੂਪ ਸੀ ਅਤੇ ਜਦ ਉਸ ਨੂੰ ਦੇਖੀਏ ਤਾਂ ਕੋਈ ਸੁਹੱਪਣ ਨਹੀਂ ਭਈ ਉਸ ਨੂੰ ਪਸੰਦ ਕਰੀਏ। ਉਹ ਤੁੱਛ ਅਤੇ ਮਨੁੱਖਾਂ ਵੱਲੋਂ ਤਿਆਗਿਆ ਹੋਇਆ ਸੀ, ਇੱਕ ਦੁਖੀਆ ਮਨੁੱਖ, ਸੋਗ ਦਾ ਜਾਣੂ ਅਤੇ ਉਸ ਵਾਂਗੂ ਜਿਸ ਤੋਂ ਲੋਕ ਮੂੰਹ ਲੁਕਾਉਂਦੇ ਸਨ। ਉਹ ਤੁੱਛ ਜਾਤਾ ਗਿਆ, ਪਰ ਅਸਾਂ ਉਹਦੀ ਕਦਰ ਨਾ ਕੀਤੀ। ਸੱਚਮੁੱਚ ਉਸਨੇ ਸਾਡੇ ਗਮ ਚੁੱਕ ਲਏ ਅਤੇ ਸਾਡੇ ਦੁੱਖ ਉਠਾਏ, ਪਰ ਅਸਾਂ ਉਸ ਨੂੰ ਮਾਰਿਆ, ਹਮੇਸ਼ਾ ਦਾ ਕੁੱਟਿਆ ਤੇ ਭੰਨਿਆ ਸਮਝਿਆ। ਪਰ ਉਹ ਸਾਡੇ ਅਪਰਾਧਾਂ ਲਈ ਘਾਇਲ ਕੀਤਾ ਗਿਆ, ਸਾਡੀਆਂ ਬਦੀਆਂ ਦੇ ਕਾਰਨ ਕੁਚਲਿਆ ਗਿਆ। ਸਾਡੀ ਸ਼ਾਂਤੀ ਲਈ ਉਸ ਤਾੜਨਾ ਹੈ, ਉਸ ਤੇ ਮਾਰ ਖਾਣ ਤੋਂ ਅਸੀਂ ਨਰੋਏ ਕੀਤੇ ਗਏ। ਅਸੀਂ ਸਾਰੇ ਭੇਡਾਂ ਵਾਂਗੂ ਭੁੱਲੇ ਫਿਰਦੇ ਸਾਂ, ਅਸੀਂ ਆਪਣੇ ਆਪਣੇ ਰਾਹਾਂ ਨੂੰ ਮੁੜੇ। ਯਹੋਵਾ ਨੇ ਸਾਡੇ ਸਾਰਿਆਂ ਦੀ ਬਦੀ ਉਸ ਉੱਤੇ ਲੱਦੀ। ਉਹ ਸਤਾਇਆ ਗਿਆ ਤੇ ਦੁਖੀ ਹੋਇਆ, ਪਰ ਉਸਨੇ ਆਪਣਾ ਮੂੰਹ ਨਾ ਖੋਲ੍ਹਿਆ। ਲੇਲੇ ਵਾਂਗੂ ਕੱਟੇ ਜਾਣ ਲਈ ਲੈ ਜਾਇਆ ਜਾਂਦਾ ਅਤੇ ਭੇਡ ਵਾਂਗੂ ਜਿਹੜੀ ਉੱਨ ਕਤਰਨ ਵਾਲਿਆਂ ਦੇ ਅੱਗੇ ਗੁੰਗੀ ਹੈ, ਸੋ ਉਸ ਆਪਣਾ ਮੂੰਹ ਨਾ ਖੋਲ੍ਹਿਆ। ਜ਼ੁਲਮ ਅਤੇ ਨਿਆਂ ਦੇ ਕਾਰਨ ਉਹ ਫੜਿਆ ਗਿਆ। ਉਸ ਦੀ ਪੀੜ੍ਹੀ ਵਿੱਚ ਕੀ ਸੋਚਿਆ ਕਿ ਮੇਰੀ ਪਰਜਾ ਦੇ ਅਪਰਾਧ ਦੇ ਕਾਰਨ ਜਿਹਨੂੰ ਮਾਰ ਪੈਣੀ ਸੀ, ਉਹ ਜਿਉਂਦਿਆਂ ਦੀ ਧਰਤੀ ਤੋਂ ਕੱਟਿਆ ਗਿਆ। ਉਸ ਦੀ ਕਬਰ ਵਿੱਚ, ਉਸ ਦੀ ਕਬਰ ਦੁਸ਼ਟਾਂ ਦੇ ਵਿੱਚ ਅਤੇ ਉਸ ਦੀ ਮੌਤ ਦੇ ਵੇਲੇ ਧਨੀ ਨਾਲ ਠਹਿਰਾਈ ਗਈ। ਭਾਵੇਂ ਉਸ ਜ਼ੁਲਮ ਨਹੀਂ ਕੀਤਾ, ਨਾ ਉਸ ਦੇ ਮੂੰਹ ਵਿੱਚ ਛਲ ਸੀ, ਪਰ ਯਹੋਵਾ ਨੂੰ ਭਾਇਆ ਕਿ ਉਸ ਨੂੰ ਕੁਚਲੇ ਅਤੇ ਸੋਗ ਵਿੱਚ ਪਾਵੇ। ਜਦ ਤੂੰ ਉਸ ਦੀ ਜਾਨ ਨੂੰ ਦੋਸ਼ ਦੀ ਬਲੀ ਠਹਿਰਾਵੇਂ, ਤਾਂ ਉਹ ਆਪਣੇ ਅੰਸ਼ ਨੂੰ ਵੇਖੇ, ਉਹ ਆਪਣੇ ਦਿਨ ਲੰਮੇ ਕਰੇ ਅਤੇ ਯਹੋਵਾ ਦੀ ਭਾਉਣੀ ਉਸ ਦੇ ਹੱਥ ਵਿੱਚ ਸਫਲ ਹੋਵੇ। ਉਹ ਆਪਣੇ ਜਾਨ ਦੇ ਕਸ਼ਟ ਤੋਂ ਵੇਖੇਗਾ ਤੇ ਤ੍ਰਿਪਤ ਹੋਵੇਗਾ। ਆਪਣੇ ਗਿਆਨ ਨਾਲ ਮੇਰਾ ਧਰਮੀ ਦਾਸ ਬਹੁਤਿਆਂ ਨੂੰ ਧਰਮੀ ਠਹਿਰਾਵੇ ਅਤੇ ਉਹਨਾਂ ਦੀਆਂ ਬਦੀਆਂ ਨੂੰ ਚੁੱਕ ਲਵੇਗਾ। ਇਸ ਲਈ ਮੈਂ ਉਸ ਨੂੰ ਵੱਡਿਆਂ ਦੇ ਨਾਲ ਹਿੱਸਾ ਵੰਡ ਦਿਆਂਗਾ ਅਤੇ ਬਲਵੰਤਾਂ ਨਾਲ ਲੁੱਟ ਵੰਡੇਗਾ, ਕਿਉਂ ਜੋ ਉਸ ਆਪਣੀ ਜਾਨ ਮੌਤ ਲਈ ਡੋਲ੍ਹ ਦਿੱਤੀ ਅਤੇ ਅਪਰਾਧਾਂ ਨਾਲ ਅਤੇ ਅਪਰਾਧੀਆਂ ਨਾਲ ਗਿਣਿਆ ਗਿਆ। ਸੋ ਉਸਨੇ ਬਹੁਤਿਆਂ ਦੇ ਪਾਪ ਚੁੱਕੇ ਅਤੇ ਅਪਰਾਧੀਆਂ ਦੀ ਸਿਫਾਰਸ਼ ਕੀਤੀ। ਆਮੀਨ।
ਔਰ ਸਾਰੇ ਭੈਣ ਭਰਾ ਇਸ ਨੂੰ ਦੇਖੋ ਔਰ ਬੜੇ ਚਾਵਾਂ ਤੇ ਬੜੇ ਪਿਆਰ ਨਾਲ ਔਰ ਇਸ ਨੂੰ ਸਬਸਕ੍ਰਾਈਬ, ਲਾਈਕ, ਕਮਾਂਡ ਕਰੋ। ਔਰ ਸੱਚਮੁੱਚ ਸਾਰੀਆਂ ਬਿਮਾਰੀਆਂ, ਸਾਰੀਆਂ ਪਰੇਸ਼ਾਨੀਆਂ, ਸਭ ਚਿੰਤਾ, ਬਹੁਤ ਦੁੱਖ, ਤਕਲੀਫਾਂ ਸਭ ਦੂਰ ਹੋਣਗੀਆਂ। ਪਰਮੇਸ਼ਰ ਦਾ ਸਾਰੇ ਧੰਨਵਾਦ ਕਰੋ, ਪਰਮੇਸ਼ਰ ਦੀ ਮਹਿਮਾ ਵਡਿਆਈ ਕਰੋ। ਅੱਜ ਸੱਚਮੁੱਚ ਤੁਹਾਨੂੰ ਸਾਰਿਆਂ ਨੂੰ ਜੈ ਮਸੀਹ ਕੀ ਔਰ ਬਾਰ-ਬਾਰ ਜੈ ਮਸੀਹ ਕੀ। ਔਰ ਜਿੱਥੇ ਵੀ ਬਾਹਰ ਮੁਲਕਾਂ ਵਿੱਚ ਜਾਵੇ, ਬਾਹਰਲੇ ਮੁਲਕਾਂ ਵਿੱਚ ਜੇ ਸਾਰੇ ਲੋਕ ਦੇਖ ਔਰ ਸੱਚਮੁੱਚ ਆ ਸਾਰਿਆਂ ਨੂੰ ਜੈ ਮਸੀਹ ਕੀ। ਕਿਰਪਾ ਕਰੋ, ਜੋ ਪਰਮੇਸ਼ਰ ਦਾ ਬਚਨ ਕਹਿੰਦਾ ਸਾਨੂੰ ਉਹਦੇ ਬਚਨ ਤੇ ਗੌਰ ਕਰਨੀ ਚਾਹੀਦੀ ਹੈ, ਸੁਣਨੀ ਚਾਹੀਦੀ ਹੈ। ਸੁਣ ਕੇ ਤੁਹਾਡੇ ਸਾਰੇ ਕੰਮ ਖੁੱਲਣਗੇ, ਸਾਰੀਆਂ ਪਰੇਸ਼ਾਨੀਆਂ, ਚਿੰਤਾ, ਬਹੁਤ ਟੈਨਸ਼ਨਾਂ, ਦੁਸ਼ਟ ਆਤਮਾ ਨੂੰ ਅੱਗ ਲੱਗੇ। ਸਾਰਿਆਂ ਨੂੰ ਜੈ ਮਸੀਹ ਕੀ। ਆਮੀਨ।